ਪੰਜਾਬ ਉੱਤੇ ਬੱਦਲਵਾਈ, ਧੁੰਦ ਅਤੇ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ। ਹਲਕੀ ਦਰਮਿਆਨੀਆਂ ਬੱਦਲਵਾਈਆਂ ਲਗਾਤਾਰ ਪੰਜਾਬ ਤੋਂ ਗੁਜ਼ਰ ਰਹੀਆਂ ਨੇ, ਪਰ ਹੁਣ ਹੌਲੀ ਹੌਲੀ ਪੱਛਮੀ ਸਿਸਟਮ ਜਿਹੜੇ ਕਮਜ਼ੋਰ ਪੈ ਰਹੇ ਨੇ। ਅਸਮਾਨ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਸਿਸਟਮ ਜਿਹੜੇ ਨੇ ਹੁਣ ਹਿਮਾਚਲ ਤੋਂ ਜੰਮੂ ਕਸ਼ਮੀਰ, ਲੇਹ ਲਦਾਖ ਵਾਲੀ ਸਾਈਡ ਪਹੁੰਚ ਚੁੱਕੇ ਨੇ। ਪੰਜਾਬ ਤੋਂ ਮੌਸਮ ਕਿਤੇ ਨਾ ਕਿਤੇ ਸਾਫ਼ ਹੋਇਆ ਹੈ। ਹਲਕਾ ਦਰਮਿਆਨਾ ਧੁੰਦ ਦਾ ਵੀ ਅਸਰ ਘਟਿਆ, ਧੁੱਪ ਵੀ ਦਿਖਾਈ ਦੇ ਰਹੀ ਹੈ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Weather Updates Today ਦਾ YouTube channel ਤੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਹੁਣ 31 ਦਸੰਬਰ ਤੱਕ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ 21 ਦਸੰਬਰ ਅੱਜ ਹੋ ਚੁੱਕੀ ਹੈ। ਸਵੇਰ ਤੋਂ ਚੰਗੀ ਧੁੱਪ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਪਰ। ਕੁਝ ਕੁ ਥਾਵਾਂ ਦੇ ਉੱਪਰ ਹਲੇ ਵੀ ਬੱਦਲਵਾਈ ਹੈਗੀ ਹੈ, ਜਿਹਦੇ ਵਿੱਚ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਦਾ ਕੁਝ ਕੁ ਇਲਾਕਾ ਦਿਖਾਈ ਦੇ ਰਿਹਾ। ਬਾਕੀ ਇਲਾਕਿਆਂ ਦੇ ਵਿੱਚੋਂ ਧੁੰਦ ਅਤੇ ਬੱਦਲਵਾਈ ਸਾਫ਼ ਹੋ ਚੁੱਕੀ ਹੈ, ਜਿਸ ਦੇ ਕਰਕੇ ਹੁਣ ਥੋੜ੍ਹੇ ਜਿਹੇ ਗਰਮੈਸ਼ ਦਾ ਮਾਹੌਲ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਅਸੀਂ ਗੱਲ ਕਰੀਏ ਤਾਂ ਹੁਣ ਆਉਂਦੇ 2-3 ਦਿਨ ਮੌਸਮ ਸਾਫ਼ ਰਹਿਣ ਦੀ ਪੂਰੀ ਪੂਰੀ ਉਮੀਦ ਹੈ, ਕਿਉਂਕਿ ਜੋ ਪੱਛਮੀ ਸਿਸਟਮ ਆਇਆ ਸੀ ਉਹ ਪਹਾੜੀ ਖੇਤਰਾਂ 'ਚ ਜਾ ਚੁੱਕਿਆ। ਹਲਕੀ ਦਰਮਿਆਨੀ ਕਿਣਮਣ ਕਣੀ ਬਰਫ਼ਬਾਰੀ ਦਾ ਮਾਹੌਲ ਵੀ ਬਣਿਆ, ਜਿਸ ਦੇ ਕਾਰਨ ਪੰਜਾਬ ਦਾ ਮਾਹੌਲ ਸਾਫ਼ ਹੋਇਆ। ਬੇਸ਼ੱਕ ਕੱਲ੍ਹ ਪੂਰਬ ਦੀ ਹਵਾ ਚੱਲੀ ਸੀ, ਹੁਣ ਪੱਛਮ ਦੀ ਹਵਾ ਇਸ ਤਰੀਕੇ ਚੱਲ ਰਹੀ ਹੈ, ਜਿਸ ਦੇ ਨਾਲ ਮੌਸਮ ਠੰਡਾ ਅਤੇ ਖੁਸ਼ਕ ਹੋਣ ਦੇ ਪੂਰੀ ਪੂਰੀ ਉਮੀਦ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀਆਂ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਗੱਲ ਕਰੀਏ 21, 22, 23, 24, ਇਹ 4-5 ਦਿਨ ਮੌਸਮ ਜ਼ਿਆਦਾਤਰ ਸਾਫ਼ ਹੈ। ਹਲਕੀ ਦਰਮਿਆਨੀ ਧੁੰਦ ਬੱਦਲਵਾਈ ਆਉਂਦੀ ਜਾਂਦੀ ਰਹੇਗੀ ਤੇ 23 ਤਰੀਕ ਤੋਂ ਬਾਅਦ 24, 25 ਤਰੀਕ ਨੂੰ ਥੋੜ੍ਹੀ ਜਿਹੀ ਧੁੰਦ ਜ਼ਿਆਦਾ ਬਣ ਸਕਦੀ ਹੈ। 26 ਤੋਂ ਲੈ ਕੇ 28 ਤਰੀਕ ਤੱਕ ਇੱਕ ਪਹਾੜੀ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਕਰਕੇ ਪਹਾੜਾਂ ਦੇ ਵਿੱਚ ਫਿਰ ਤੋਂ ਬੂੰਦਾਬਾਂਦੀ, ਕਿਣਮਣ ਕਣੀ ਜਾਂ ਫਿਰ ਆਪਾਂ ਕਹੀਏ ਕਿ ਬਰਫ਼ਬਾਰੀ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਸਕਦੇ ਨੇ। ਕੋਈ ਵੱਡੀ ਅਪਡੇਟ ਨਹੀਂ ਹੈ, ਕਿਉਂਕਿ ਵੱਡੀ ਹਲਚਲ ਦੀ ਉਮੀਦ ਨਹੀਂ ਹੈ, ਪਰ ਹਾਂ ਹਲਕਾ ਦਰਮਿਆਨਾ ਸਿਸਟਮ ਜ਼ਰੂਰ ਆ ਸਕਦਾ ਹੈ। ਇਹਦੀ ਪੂਰੀ ਪੂਰੀ ਆਸ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਠੰਡ ਦਾ ਪ੍ਰਕੋਪ ਵੱਧਦਾ ਹੋਇਆ ਨਜ਼ਰ ਆਵੇਗਾ। ਜਿਹੜੇ ਕਿਸਾਨ ਵੀਰ ਪਾਣੀ ਲਗਾਉਣਾ ਚਾਹੁੰਦੇ ਨੇ, ਬੇਝਿਜਕ ਅੱਖਾਂ ਬੰਦ ਕਰਕੇ ਪਾਣੀ ਲਗਾ ਸਕਦੇ ਨੇ। ਹਾਲੇ ਕੋਈ ਤਗੜਾ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ। ਕੋਹਰੇ ਦੀ ਗੱਲ ਕਰੀਏ, ਕੋਹਰਾ ਘੱਟ ਪੈਣ ਦੀ ਉਮੀਦ ਹੈ। ਦਸੰਬਰ ਵਿੱਚ ਕੋਹਰਾ ਘੱਟ ਪੈਂਦਾ, ਜਨਵਰੀ 'ਚ ਜ਼ਿਆਦਾ ਪੈਂਦਾ। ਟੈਂਪਰੇਚਰ ਕਿਉਂਕਿ ਦਿਨ ਦਾ ਵੀ 15 ਡਿਗਰੀ ਤੋਂ ਥੱਲੇ ਹੁੰਦਾ, ਸ਼ੀਤ ਲਹਿਰ ਚੱਲਦੀ ਹੈ, ਰਾਤ ਦਾ ਟੈਂਪਰੇਚਰ 3 ਡਿਗਰੀ ਤੱਕ ਆ ਜਾਂਦਾ, ਜੋ ਕਿ ਕੋਹਰਾ ਪੈਣ ਲਈ ਅਨੁਕੂਲ ਸਮਾਂ ਹੁੰਦਾ। ਫਿਲਹਾਲ ਕੋਹਰੇ ਪੈਣ ਦੇ ਚਾਂਸ ਘੱਟ ਨੇ। ਹੁਣ ਅਗਰ ਗੱਲ ਕਰੀਏ ਸਿਸਟਮ ਅਗਲਾ ਕਦੋਂ ਆਵੇਗਾ, 26, 27, 28, 29, 30, 31, ਜਿਹੜੇ 4-5 ਦਿਨ ਨੇ ਇਹਨਾਂ ਵਿੱਚ ਦੋ ਸਿਸਟਮ ਹਲਕੇ ਦਰਮਿਆਨੇ ਪਹਾੜੀ ਖੇਤਰਾਂ 'ਚ ਆਉਣਗੇ 26, 27 ਤਰੀਕ ਤੱਕ। 28, 29 ਨੂੰ ਮੌਸਮ ਫਿਰ ਠੀਕ ਹੋਵੇਗਾ, ਪਰ 29 ਤਰੀਕ ਤੋਂ ਧੁੰਦ ਫੇਰ ਪੰਜਾਬ ਦੇ ਵਿੱਚ ਕਹਿਰ ਕਰਦੀ ਹੋਈ ਦਿਖਾਈ ਦੇਵੇਗੀ ਤੇ ਜਿਸ ਦੇ ਕਰਕੇ ਥੋੜ੍ਹੇ ਜਿਹੇ ਹੋਰ ਤਾਪਮਾਨ ਗਿਰਨ ਦੇ ਹੋਏ ਨਜ਼ਰ ਆਉਣਗੇ। ਦਿਨ ਦਾ ਤਾਪਮਾਨ ਹੋ ਸਕਦਾ ਕਿ 15 ਡਿਗਰੀ ਤੱਕ ਆ ਜਾਵੇ, ਜਿਸ ਦੇ ਨਾਲ ਸ਼ੀਤ ਲਹਿਰ ਚੱਲਣ ਦੀ ਪੂਰੀ ਪੂਰੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ। ਕਿਉਂਕਿ ਹੁਣ ਜਦੋਂ ਸੂਰਜ ਦੀ ਹੀ ਇੱਕ ਲੋ ਹੈ ਜਿਹੜੀ ਪੰਜਾਬ ਨੂੰ ਠੰਡ ਤੋਂ ਬਚਾਉਂਦੀ ਹੈ। ਅਗਰ ਧੁੰਦ ਜਾਂ ਬੱਦਲਵਾਈ ਸਾਹਮਣੇ ਆਉਂਦੀ ਹੈ ਤਾਂ ਠੰਡ ਹੋਰ ਵੱਧਦੀ ਹੋਈ ਨਜ਼ਰ ਆਵੇਗੀ। ਦਿਨ ਦੇ ਤਾਪਮਾਨ ਘਟਣਗੇ, ਰਾਤ ਦੇ ਤਾਪਮਾਨ ਘਟਣਗੇ, 3 ਤੋਂ 4 ਡਿਗਰੀ ਦਾ ਫਰਕ ਪੈਂਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਪੰਜਾਬ ਦਾ ਹੁਣ ਐਵਰੇਜ ਤਾਪਮਾਨ ਜਿਹੜਾ ਕੱਲ੍ਹ ਦੇਖਿਆ ਗਿਆ 20 ਤਰੀਕ ਦੇ ਨੇੜੇ ਤੇੜੇ, ਉਹ 17 ਡਿਗਰੀ ਸੀ ਐਵਰੇਜ ਤਾਪਮਾਨ। ਠੀਕ ਹੈ ਜੀ। ਸੋ ਹੁਣ ਥੋੜ੍ਹਾ ਜਿਹਾ ਵਧੂਗਾ, ਇੱਕ ਅੱਧੇ ਦਿਨ ਧੁੱਪ ਨਿਕਲਣ ਕਰਕੇ ਉਹ 20 ਤੱਕ ਜਾਏਗਾ ਬੜੀ ਹੱਦ। ਫਿਰ ਤੋਂ ਜਦੋਂ ਬੱਦਲਵਾਈ ਧੁੰਦ ਦੇ ਹਾਲਾਤ ਬਣਨਗੇ ਆਖਰੀ ਦਿਨਾਂ ਦੇ ਵਿੱਚ 31 ਤਰੀਕ ਤੱਕ, ਫਿਰ ਧੁੰਦ ਵਧੇਗੀ, ਜਿਸ ਦੇ ਸਿੱਟੇ ਵਜੋਂ ਸਾਨੂੰ ਦੇਖਣ ਨੂੰ ਮਿਲੇਗਾ ਕਿ ਬਹੁਤ ਹੱਦ ਤੱਕ ਜਿਹੜੇ ਹਾਲਾਤ ਨੇ ਉਹ ਠੰਡ ਦੇ ਬਣਦੇ ਹੋਏ ਨਜ਼ਰ ਆਉਣਗੇ। ਧੁੰਦ ਅਤੇ ਕੋਹਰੇ ਵਰਗੇ ਹਾਲਾਤ ਵੀ ਨਜ਼ਰ ਆ ਸਕਦੇ ਨੇ, ਜਿਸ ਦੇ ਕਰਕੇ ਆਖਰੀ ਦਿਨਾਂ ਦੇ ਵਿੱਚ ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ। ਠੰਡ ਕਰਕੇ ਪ੍ਰਕੋਪ ਜਿਹੜਾ ਏ ਉਹ ਬਿਮਾਰੀਆਂ ਦਾ ਵੱਧ ਸਕਦਾ। ਅਜਿਹੇ ਦੇ ਵਿੱਚ ਬਚਾਅ ਹੀ ਸਭ ਤੋਂ ਵੱਡਾ ਇਲਾਜ ਹੈ। ਅਤੇ ਬਾਕੀ ਚੈਨਲ 'ਤੇ ਬਣੇ ਹੋ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਜਿਹੀਆਂ ਜਾਣਕਾਰੀਆਂ ਫ੍ਰੀ ਦੇ ਵਿੱਚ ਤੁਹਾਨੂੰ ਸਾਡੇ ਚੈਨਲ ਤੋਂ ਮਿਲਦੀਆਂ ਰਹਿਣਗੀਆਂ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ ਜਲਦ।